ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ ਤੁਹਾਨੂੰ ਦੱਸਦੀ ਆਪਣੇ ਚੈਨਲ ਦਾ ਨਾਮ ਹੈਗਾ Jas Pet House। ਤੇ ਅੱਜ ਥੋੜੀ ਆਪਾਂ ਗੁੰਨੂ ਨੂੰ ਗੁੰਨੂ ਮੁੰਨੂ ਉਹਨਾਂ ਨਾਲ ਮਸਤੀ ਕਰਦੇ ਹਾਂ।
ਉਹ ਕਰਤਾ ਮੀਂਹ ਪਿਆ ਕਰਕੇ।
ਹੈ ਹਾਂ, ਪਾ ਉਹ ਨਹੀਂ ਕਹਿੰਦਾ, ਛੇਤੀ ਕਰੋ, ਛੇਤੀ ਕਰੋ।
ਡਰ ਲੱਗਦਾ। ਹੁਣ ਕੀ ਕਰਨਾ?
ਆ ਜਾਓ, ਇੱਧਰ ਦੀ ਆ ਜਾਓ। ਛੱਡੀ ਇਹਨੂੰ ਗੁੰਨੂ ਨੂੰ। ਉਹ ਫਿਰਦਾ ਉੱਥੇ ਦਾਣੇ ਖਾਂਦਾ, ਉੱਥੇ ਖੱਲ ਪੂੰਝੇ ਹੋਏ ਵਾ। ਓਏ ਆ ਦੇਖੋ, ਮਾੜਾ ਦਿਓ ਫੋਨ ਬੈਟਰ। ਮੁੰਨੂ ਤੂੰ ਵੀ ਜਾਣਾ ਗਿਆ ਹੈ ਨਾ ਉੱਥੇ। ਓਏ ਹੋਏ, ਉਹ ਦੇਖੋ, ਉਹ ਫਿਰਦਾ ਵਾ। ਹਾਂ, ਫਸ ਗਿਆ ਹੁਣ ਕਿਵੇਂ ਨਿਕਲੇਗਾ? ਹੁਣ ਕੱਢਣਾ ਪਊ ਮੈਨੂੰ, ਜਾਣਾ ਛੱਡ ਦਿੰਦੇ। ਠਿਊ। ਚਲੋ ਇੱਕ ਵਾਰ ਹੁਣ ਇਹਨੂੰ ਕੱਢਦੇ ਆ ਬਾਹਰ। ਹੈਂ
ਆ ਕੇ ਆ ਕੇ ਬੈਠਾ।
ਗੁੰਨੂ
ਕਿੱਥੇ ਦੀਂਦਾ ਨਹੀਂਗਾ।
ਉਹ ਲੈ ਥੱਲੇ ਵੜ ਗਿਆ। ਉਹ ਸੋਟੀ ਫੜਾਇਆ ਮਾੜੇ। ਉਹ ਨਿਕਲਿਆ, ਨਿਕਲਿਆ ਹੈ, ਨਿਕਲਿਆ ਹੈ। ਚਲੋ ਮਰਵਾਵਾਂ ਛਾਲ? ਮੈਂ ਨਹੀਂ ਇੱਥੋਂ ਛਾਲ ਮਰਵਾਉਣਾ ਤੇ ਚੈੱਕ ਕਰਦੇ ਕਿੱਡੀ ਛਾਲ ਮਾਰਦਾ ਆ। ਮੈਂ ਕੈਚ it ਕਰ ਲੂੰਗਾ।
ਇਹ ਛਾਲਾਂ ਨਹੀਂ ਮਾਰਦੇ ਵੈਸੇ।
ਮਾਰ ਦੇ, ਟੱਟੂ ਬਣ ਗਿਆ ਰੇ।
ਨਹੀਂ, ਛੋਟੇ ਹਜੇ। ਇਹ ਕਿਹੜਾ ਬਿੱਲੀਆਂ ਛਾਲਾਂ ਮਾਰਨ ਨੂੰ। ਆ ਕੇ ਫੇਰ ਗਿਆ ਥੱਲੇ, ਹੋ ਗਿਆ।
ਅਰੇ
ਉਹ ਵੜ ਗਿਆ ਥੱਲੇ ਫੇਰ।
ਗੁੰਨੂ ਬਾਹਰ ਆ। ਬੜਾ ਪਾਂਡੂ ਸੇਠ।
ਦੂਜਾ ਕਿੱਥੇ ਆ? ਉਹ ਫਿਰਦਾ, ਉਹ ਪਰਲੇ ਪਾਸੇ ਫਿਰਦਾ ਜਾਈ।
ਓਏ ਸੁਸੁਰੀ ਦੂਸਰੀ ਚੱਲੀ ਹੋਈ ਉਧਰ। ਦੇਖ ਲੈ, ਕਰਤਾ ਜੇਲ੍ਹ ਚ ਬੰਦ।
ਹੁਣ
ਹੁਣ ਉਹਨੂੰ ਕੱਢਦੇ ਆ, ਹੋਰ ਕੀ ਕੱਢਣ ਦੇ ਨਾਮ ਤੇ ਆ ਆ ਆ ਆ ਲੈ ਆ ਲੈ ਆ ਲੈ, ਨਿਕਲ ਬਾਹਰ। ਨਹੀਂ, ਨਿਕਲ ਤੂੰ, ਨਿਕਲ ਤੂੰ, ਨਿਕਲ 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 ਨਿਕਲ, ਕਿੱਧਰ ਨਿਕਲ ਨਿਕਲ। ਉਹ ਆ ਗਿਆ। ਅੰਦਰ ਨਾ ਪਤਾ
ਬਹੁਤ ਕਰ ਜਾਂਦੇ ਇੱਕ
ਘਰ ਤੋਂ
ਮਸਤੀ ਬਹੁਤ ਹੋ ਗਈ ਇਹਨਾਂ ਨੂੰ, ਘਰ ਤੇ ਪਤਾ ਰਹਿੰਦਾ ਨਹੀਂ।
ਹਨਾ ਉਹਨੂੰ ਮੈਂ ਬਾਹਰ ਕੱਢਦਾ, ਉਹ ਤਾਂ ਥੱਲਿਓਂ ਆ ਗਿਆ।
ਵੀ ਤੂੰ ਫੜ ਹੀ ਲੈਣੇ, ਫੇਰ ਵੜ ਜਾਂਦਾ।
ਇਹਨੂੰ ਮੈਂ ਬਾਹਰ ਕੱਢਦੇ ਫੇਰ ਅੰਦਰ ਚਲੇ ਆਂਦਾ। ਹੁਣ ਜਾਂ ਤਾਂ ਮੈਂ ਇਹਨੂੰ ਉਧਰੋਂ ਭਜਾਣਾ ਵਾ ਤੇ ਤੁਸੀਂ ਨਾ ਇਹਨੂੰ ਇਧਰੋਂ ਉਧਰ ਨੂੰ ਭਜਾ ਦਿਓ, ਫੇਰ ਮੈਂ ਇਹਨੂੰ ਬਸ ਫੜ ਲੂ। ਇਹਨੇ ਮੈਂ ਦਿੰਨਾ ਇਹਨੂੰ ਪਤਾ।
ਟਾਈਮ ਤਾਂ ਹੈਗਾ ਉੱਥੇ ਟਿਊਸ਼ਨ ਜਾਣਾ।
ਹੁਣ ਚਾਹ ਵੀ ਬਣੀ ਨਾ। ਆ ਆ ਗਏ ਤੇ ਬਟੇਰਿਆਂ ਦੇ ਕਮਰੇ 'ਚ। ਉਧਰ ਚਿੰਗੀ ਟੋਆ ਕਰੀ ਬੈਠੀ ਆ। ਆ ਵੀ ਚਿੰਗੀ। ਹੈਲੋ ਬਿੱਟੂ ਬਟੇਂਗੇ। ਮੁੜ ਤੁਹਾਡਾ ਆਂਡਾ ਕਿੱਥੇ ਆ ਉਹ?
ਆ ਗਿਆ। ਓਏ ਓਏ, ਆਹ ਇੱਕ ਹੋਰ ਆਂਡਾ ਦਿੱਤਾ ਤੇ ਪੁਰਾਣਾ ਅੰਡਾ ਕਿੱਥੇ ਆ? ਇਹ ਮੈਨੂੰ ਜਿੱਥੇ ਤੱਕ ਲੱਗਦਾ ਇਹ ਨਵਾਂ ਅੰਡਾ ਹੋਣਾ ਜਿੱਥੇ ਤੱਕ ਲੱਗਦਾ।
ਇਹ ਨਵਾਂ ਸੀਗਾ।
ਤੋੜਦਾ ਨਹੀਂ, ਤਿੰਨ ਆਂਡੇ ਹੋ ਜਾਣੇ ਸੀ।
ਉਹ ਕਾਹਤੋਂ?
ਹੈ ਵੀ ਬੱਚੇ ਨੀ ਨਿਕਲਦੇ ਉੱਤੇ, ਉੱਤੇ ਤਾਂ ਬਹਿੰਦੇ ਨਹੀਂ।
ਉਹ ਕਾਹਤੋਂ? ਕਿੰਨਾ ਟਾਈਮ ਹੋ ਗਿਆ ਤੁਹਾਨੂੰ? ਇਹ ਕੱਢਦੇ ਨਹੀਂ, ਆਂਡੇ ਤਾਂ ਦੇ ਦਿੰਦੇ ਨਾ।
ਹੂੰ, ਚੱਲ ਸ਼ੁਕਰ ਹੈ, ਸ਼ੁਕਰ ਮਨਾਓ ਆਂਡੇ ਦੇਣ ਲੱਗ ਗਏ, ਅੱਗੇ ਤਾਂ ਆਂਡੇ ਵੀ ਨੀ ਦਿੰਦੇ ਸੀ।
ਜੇ ਫਿਰ ਬੱਚੇ ਵੀ ਦੇਣ ਨਾ ਤਾਂ ਹੀ ਆਂਡੇ ਦਾ ਫਾਇਦਾ, ਜੇ ਬੱਚੇ ਕੱਢਣ ਵਿੱਚੋਂ।
ਮੈਂ ਤਾਂ ਕਹਿੰਦੀ ਯਾਰ ਕਬੂਤਰ ਥੱਲੇ ਰੱਖ ਕੇ ਕਢਾਈ ਜਾਂਦੇ ਆ, ਪਾਲ ਨੂੰ ਲਵਾਂਗੇ, ਦੇਖਿਆ ਜਾਊਗਾ।
ਅੱਗੇ ਕਢਵਾਏ ਸੀ ਇੱਕ ਵਾਰੀ।
ਆਹੋ, ਚਾਚੇ ਤੋਂ ਕਢਾਏ ਸੀਗੇ ਤੇ ਮੈਂ ਤਾਂ ਕਹਿੰਦਾ ਐਂ ਕਰਕੇ ਦੇਖ ਲੈਣਾ, ਡੈਡ ਨੂੰ ਪੁੱਛ ਲੈਂਦੇ ਆ, ਪਾਲ ਲਾਂਗੇ, ਹੋਰ ਕੀ ਆ। ਚਲੋ ਮੈਂ ਕਹਿੰਦਾ ਥੋੜੀ ਬਿੱਟੂ ਨਾਲ ਹੀ ਮਸਤੀ ਕੀਤੀ ਜਾਵੇ। ਹਨਾ, ਉਹ ਤੋਤੀ ਨੇ ਦੁਬਾਰਾ ਤੋਂ ਆਂਡੇ ਦੇ ਤੇ ਤੇ ਮੈਂ ਉਹਦੇ ਥੱਲੇ ਰੱਖਦੀ, ਉਹਦੇ ਜਿੱਡਾ ਤਾਂ ਅੰਡਾ ਹੀ ਹੋਊਗਾ। ਯਾਰ ਆਹ ਦੇਖੋ, ਮੈਂ ਦੋ ਆਂਡੇ ਹੋ ਗਏ ਅੱਜ, ਮੈਂ ਨਾ ਤੋੜਦਾ। ਆਹ ਦੇਖੋ ਇੱਕ ਆਂਡੇ ਦਾ, ਪਰ ਜੇ ਨਾ ਤੋੜਦਾ ਨਾ ਤਿੰਨ ਆਂਡੇ ਹੋ ਜਾਣੇ ਸੀ, ਦੋ ਦੇ ਦੋ ਹੀ ਰਹਿ ਗਏ।
ਉਹ ਤੋੜਿਆ ਕਾਹਤੋਂ ਸੀਗਾ?
ਇਹ ਬੱਚੇ ਤਾਂ ਨਿਕਲਦੇ ਨਹੀਂ, ਦੇਖ ਲੈਣਾ ਬਣਿਆ ਵੀ ਨਹੀਂ ਕਿ ਨਹੀਂ।
ਕਿੰਨਾ ਟਾਈਮ ਹੋ ਗਿਆ ਆਂਡੇ ਪਏ ਨੂੰ?
ਮਹੀਨਾ ਹੋ ਗਿਆ ਹੋਊਗਾ।
ਫੇਰ ਤਾਂ
ਪਰ ਇੱਕ ਆਂਡੇ ਨੂੰ ਮਹੀਨਾ ਨਹੀਂ, ਮਹੀਨਾ ਨਹੀਂ, ਪੰਦਰਾਂ ਨਹੀਂ ਵੀਹ ਕੁ ਦਿਨ ਹੋ ਗਏ ਹੋਣਗੇ। ਤੇ ਆਹ ਅੰਡਾ ਤਾਂ ਅੱਜ ਨਵਾਂ ਦਿੱਤਾ ਇਹਨਾਂ ਨੇ ਤਾਜ਼ਾ, ਤੇ ਹੁਣ ਲੈ ਕੇ ਚੱਲਦੇ ਇਹਨੂੰ ਬਾਹਰ। ਇੱਕ
ਕਿੱਥੇ ਗਿਆ?
ਹੁਣ ਡਰ ਗਿਆ ਆ। ਮਾੜੇ ਇਹਦੇ ਕੋਲੇ ਖੜੇ, ਮੈਂ ਗੁੰਨੂ ਨੂੰ ਲੈ ਕੇ ਆਇਆ। ਮਾੜੇ ਹਾਏ, ਥੱਲੇ ਨਾ ਵੜ ਜੇ, ਥੱਲੇ ਨਾ ਵੜ ਜੇ। ਪਰ ਇਹਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ।
ਦੂਜਾ ਮਗਰ ਪੈਂਦਾ।
ਹਾਂ,
ਮੈਨੂੰ ਦਿਖਾਣ ਲੱਗ ਗਿਆ।
ਉਹ ਤੇਰੇ ਇਹੋ ਜਿਹੇ ਪਰ ਝੂਟੇ ਮਾਰਦਾ ਵਾ। ਤੇ ਆ
ਉਹਦਾ ਮਰੂਦ ਖਾਣ ਲੱਗ ਗਿਆ।
ਤੂੰ ਵੀ ਖਾ ਲੈ ਨਾ, ਥੋੜੀ ਆ ਸਵਾਰੀ ਕਰਾ ਲੈ, ਕਰਾ ਦੇਣਾ
ਉਹਨੂੰ ਤਾਂ ਅਮਰੂਦ ਚ ਉਹਨੂੰ ਕੋਈ ਮਤਲਬ ਨਹੀਂ ਹੈਗਾ।
ਦੀ ਵੇ। ਓਏ ਓਏ ਓਏ, ਖੇਡ ਲੈ ਇਹਦੇ ਨਾਲ ਵੀ ਨਾ। ਉਹਦੇ ਚੱਲਿਆ, ਫੜ ਲੈ ਇਹਨੂੰ, ਫੜ ਲੈ, ਫੜ ਲੈ। ਚੱਲ ਤੂੰ ਵੀ ਖੇਲਣਾ ਨਾ, ਤੂੰ ਖੇਲ ਹੀ ਲੈ। ਅਸ ਤੇਰੀ ਦੀ ਮਸਤੀ ਕਰ। ਉਹ ਮੁੰਨੂ ਜਨ ਦੇਖਦਾ ਉਹ ਕੀ ਕਹਿੰਦਾ ਵਾ, ਕੁਛ ਜ਼ਿਆਦਾ ਸਿਸਕੀ ਤੂੰ ਜਿਹਾ ਬਣਦਾ ਹੁੰਦਾ।
ਉਹਨੂੰ ਵੀ ਕੱਢ ਲਾ ਬਾਹਰ।
ਅਰੇ ਮਾਰੇ ਜਾਂਦੇ ਆ।
ਮੈਂ ਤਾਂ ਆ ਗਿਆ, ਮੈਂ ਕਹਿੰਦਾ ਮਗਰ ਪੈ ਗਿਆ।
ਆਹ ਦੇਖੋ, ਇਹ ਤਾਂ ਮੇਰੇ ਨਾਲ ਵੀ ਗੁੱਸੇ ਚ ਆਇਆ ਰਹਿੰਦਾ।
ਫਿਰ ਰਹਿਣ ਦੇ, ਇਹਦੇ ਇਹਦੇ ਕੋਲ ਰਹਿਣ ਦੇ ਤਾਂ।
ਈ ਪਾ ਕੱਪਾ ਚੇਟ, ਕੱਪਾ ਚੇਟ, ਚੱਲ ਕੱਪਾ ਚੇਟ।
ਤੁਸੀਂ ਅੱਗੇ ਮੱਛਾਂ ਅੰਦਰ ਤਾੜੀ ਹੁਣ ਫੇਰ।
ਕੁਛ ਨਹੀਂ ਹੁੰਦਾ, ਅੱਜ ਇਹਨਾਂ ਤੇ ਵਲੌਗ ਜੇ ਬਣਾ ਲੈਂਦੇ ਕੱਪਾ ਚੇਟਾਂ ਦੇ ਉੱਤੇ। ਗਿਆ
ਉਹ ਵੀ ਤੇ ਇੱਧਰ ਘਾਹ ਖਾਣ ਲੱਗ ਗਿਆ ਸੀ। ਆ ਗਿਆ ਜੱਸ।
ਦੇਖੋ ਪੰਪੋਲੀਨ ਦੇਖਿਓ, ਮੈਂ ਇੱਧਰ ਪੰਪੋਲੀਨ ਨਾਲ ਕਿੱਥੇ ਹੋਰ
ਜੱਸ ਬਾਹਰ ਨਿਕਲ ਜਾ ਦੂਜਾ।
ਤੇਰਾ ਆੜੀ। ਓਏ ਉਹਨੂੰ ਗੁੰਨੂ ਦੇਖੋ ਕਿੱਥੇ ਆ, ਦੇਖੋ ਗੁੱਸਾ।
ਜੱਸ ਮੈਂ ਹੁਣ ਕੀ ਕਿਹਾ, ਚੱਲ ਬਸ।
ਖੂਨ ਖੱਤਾ ਹੈ,
ਉਹ ਤੇ ਪਿੱਛੇ ਆ ਗਿਆ ਉਹ ਵੀ। ਤੇਰਾ ਤਾਰ ਦੇ ਅੰਦਰ ਪਤਾ ਨਾ ਹੁਣ।
ਹਾਏ ਖੂਨ ਖੱਤਾ ਹੈ ਨਾਨੇ।
ਜੱਸ ਫੇਰ ਉਹਨੇ ਥੱਲੇ ਵੜ ਜਾਣਾ ਵੀ ਨਿਕਲਣਾ ਨੀਗਾ।
ਹਾਂ ਬੋਲ, ਕੰਨਾਂ ਤੋਂ ਫੜ ਲਿਆ ਇਹਨਾਂ ਤਿੰਨਾਂ ਦੀ ਵੀਡੀਓ ਬਣਾਏ ਵਿੱਚ ਬੈਠੂ ਗੁੰਨੂ ਸਾਹਿਬ।
ਸੋਹਣੇ ਲੱਗਦੇ ਨੇ।
ਖਸਤੀ
ਵੀਡੀਓ ਬਣਾਈ ਆ ਉਹਦਾ।
ਨਹੀਂ, ਫੋਟੋ ਖਿੱਚੋ ਇੱਕ, ਥੰਬਨੇਲ ਤੇ ਲਾਵਾਂਗੇ।
ਹੈ ਇਕੱਠੇ ਰਹਿਣ ਲੱਗ ਗਏ।
ਹੂੰ ਮੈਂ ਥੋੜਾ ਛੇੜ ਦੇ ਨਾ ਮਰ ਮਰ ਮਾਰੇਂਗੀ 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 ਤਾਂ ਮੈਨੂੰ ਨਹੀਂ ਬਖਸ਼ੇ ਬਿੱਟੂ, ਤੂੰ ਕੀ ਸਾਹਮਣੇ ਇਹਦੇ ਚੀਜ਼। ਚਲੋ ਯਾਰ, ਇਹਨੂੰ ਬੰਦ ਹੀ ਕਰ ਦਿਆਂ ਬਾਂਦਰਾਂ ਨੂੰ। ਚਲੋ ਬਾਂਦਰੋ ਅੰਦਰ। ਖਾ ਖਾ ਢਿੱਡ ਦੇਖੋ ਕਿੱਡੇ ਕੀਤੇ ਆ। ਅਮਾ ਤੁਸੀਂ ਨਾ ਮਾੜੇ ਗੁੰਨੂ ਦੇ ਐ ਥੱਲੇ ਆਹ ਕੀ ਕਹਿੰਦੇ ਹੱਥ ਤੇ ਕਰਿਓ, ਖੁਜਲੀ ਜੀ ਕਰਿਓ ਇਹਦੇ ਹੱਥ ਨਾਲ। ਨਹੀਂ ਇੱਥੇ ਸਿਰ ਤੇ ਥੋੜੀ ਹੁਣ ਇਹਦੀ ਮੁੱਛਾਂ ਕੋਲੇ ਕਰ ਦੋ।
ਹਮ। ਮੈਂ ਤਾਂ ਕੋਈ ਨਹੀਂ ਕਰ। ਨਹੀਂ, ਮੇਰੇ ਦੰਦੀ ਵੱਢੂਗਾ ਜੱਸ, ਦੰਦੀ ਵੱਢ।
ਓਏ ਓਏ ਨਹੀਂ ਕੁਛ। ਓਏ ਉਹ ਮੇਰੀ ਗਾਰੰਟੀ ਆ, ਉਹ ਦੰਦ ਦਿਖਾ ਤੁਹਾਨੂੰ ਆਪਣਾ।
ਮੈਂ ਦੰਦ।
ਓਏ ਨਹੀਂ ਯਾਰ ਮਮਾ ਯਾਰ ਗੱਲ ਮੈਂ ਸੁਣ, ਗੱਲ ਸੁਣ, ਗੱਲ ਸੁਣ, ਓਏ ਗੱਲ ਸੁਣ। ਓਏ ਨਹੀਂ ਕੁਛ, ਉਹ ਜੇ ਕਹਿਣਾ ਹੁੰਦਾ ਹੁੰਦਾ, ਉਹ ਜੇ ਕਹਿਣਾ ਹੁੰਦਾ। ਆ ਦੇਖੋ ਨੇ ਆਏ ਕਰਨੇ ਸਿਰ ਮਾਰੋ ਮਾਰ ਹੋਣਾ, ਮੈਂ ਪਹਿਲਾਂ ਕਿਹਾ ਸੀ ਮਾਰੇ, ਉਹ ਗੁੱਸਾ ਕਰ ਜਾਂਦਾ ਮਾਰੇ ਤੇ।
ਮੈਂ ਨਹੀਂ ਗਾ।
ਅੱਜ ਆਪਾਂ ਸਾਰਾ ਦਿਨ ਦੋ ਛੁੱਟੀਆਂ ਸੀਗੀਆਂ ਮੀਂਹ ਪੈਂਦਾ ਕਰਕੇ, ਇੱਕ ਤਾਂ ਮੈਂ ਕੀਤੀ ਸੀ, ਇੱਕ ਅੱਜ ਦੀ ਸੀਗੀ। ਤੇ ਆ ਸਾਰਾ ਦਿਨ ਹੀ ਇਹਦੇ ਨਾਲ ਖੇਡੇ ਤੇ ਹੁਣ ਆਪਾਂ ਵਲੌਗ ਬਣਾਇਆ, ਮਜ਼ਾ ਹੀ ਆ ਗਿਆ ਇਹਨਾਂ ਨਾਲ ਖੇਡ ਕੇ। ਬਿੱਟੂ ਹੁਣੀ ਵੀ ਉਹਦੇ ਨਾਲ ਖੇਡੇ। ਅੱਜ ਦੇ ਵਲੌਗ 'ਚ ਇੰਨਾ ਹੀ ਸੀ। ਵੀਡੀਓ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਤਿ ਸ੍ਰੀ ਅਕਾਲ ਸਾਰਿਆਂ ਨੂੰ।